ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਭੀੜਭਾੜ ਵਾਲੇ ਇਲਾਕਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਦਰਅਸਲ ਇਸ ਅਭਿਆਨ ਦਾ ਮਕਸਦ ਇਹ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਠੱਲ ਪਾਈ ਜਾਵੇ ਤੇ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਅਜਿਹੇ ਜਿਹੜੇ ਆਪਰੇਸ਼ਨ ਨੇ, ਉਹ ਚਲਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਐਸਪੀ ਸਿਟੀ ਨਰਿੰਦਰ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਭੀੜਭਾੜ ਵਾਲੇ ਇਲਾਕਿਆਂ ਦੇ ਵਿੱਚ, ਖਾਸ ਕਰਕੇ ਜਿਹੜੀਆਂ ਸੰਵੇਦਨਸ਼ੀਲ ਥਾਵਾਂ ਨੇ, ਉੱਥੇ ਪੁਲਿਸ ਦੇ ਵੱਲੋਂ ਇਹ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ ਤੇ ਇਸੇ ਦਰਮਿਆਨ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਅਜਿਹੇ ਅਨਸਰਾਂ ਤੇ ਠੱਲ ਪਾਈ ਜਾ ਸਕੇ। ਨਸ਼ਿਆਂ ਨੂੰ ਰੋਕਣ ਦੇ ਲਈ, ਅਪਰਾਧ ਨੂੰ ਰੋਕਣ ਦੇ ਲਈ ਬਠਿੰਡਾ ਪੁਲਿਸ ਇਸ ਵੇਲੇ ਮੁਸਤੈਦ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਵੱਖੋ ਵੱਖਰੀਆਂ ਥਾਵਾਂ ਤੇ ਛਾਪੇ ਵੀ ਮਾਰੇ ਗਏ ਨੇ ਤੇ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ।
ਚਲਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ, ਕਿਉਂਕਿ ਇੰਡੀਪੈਂਡੈਂਸ ਡੇ ਨਜ਼ਦੀਕ ਆ ਰਿਹਾ, ਉਸ ਸੰਬੰਧ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੀ ਸਰਚ ਆਪਰੇਸ਼ਨ ਸਾਡੇ ਵੱਲੋਂ ਚਲਾਏ ਜਾ ਰਹੇ ਨੇ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਮਾਰਨਿੰਗ ਬਠਿੰਡਾ ਜੇਲ੍ਹ ਦੀ ਜਿਹੜੀ ਸਰਪ੍ਰਾਈਜ਼ ਚੈਕਿੰਗ ਕੀਤੀ ਸੀਗੀ। ਹੁਣ ਅੱਜ ਆਫਟਰਨੂਨ ਅਸੀਂ ਬੱਸ ਸਟੈਂਡ ਬਠਿੰਡਾ ਦੀ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੇ ਹਾਂ। ਇਸ ਦੇ ਵਿੱਚ ਸਾਡੇ ਡੀਐਸਪੀ ਸਾਹਿਬ ਸਿਟੀ 1 ਤੇ ਪੀਸੀਆਰ ਦੇ ਪੁਲਿਸ ਮੁਲਾਜ਼ਮ, ਥਾਣਾ ਕਨਾਲ ਕਲੋਨੀ, ਥਾਣਾ ਕੋਤਵਾਲੀ ਦੀ ਜਿਹੜੀ ਫੋਰਸ ਹੈਗੀ, ਉਹਨੂੰ ਸਾਰੇ ਨੂੰ ਨਾਲ ਲੈ ਕੇ ਬੱਸ ਸਟੈਂਡ ਬਠਿੰਡਾ ਦੀ ਜਿਹੜੀ ਚੈਕਿੰਗ ਅਸੀਂ ਕੀਤੀ ਜਾ ਰਹੀ ਹੈ। ਮੇਨ ਮਕਸਦ ਸਾਡਾ ਇਹ ਹੈਗਾ ਵੀ ਜਿਹੜੇ ਭੀੜ ਭਾੜ ਵਾਲੇ ਏਰੀਆ ਨੇ, ਜਿੱਥੇ ਪਬਲਿਕ ਦੀ ਆਵਾਜਾਈ ਬਹੁਤ ਜ਼ਿਆਦਾ ਹੁੰਦੀ ਹੈ, ਉਹਨਾਂ ਏਰੀਆਜ਼ ਦੇ ਵਿੱਚ ਜਿਹੜਾ ਇੱਕ ਚੈਕਿੰਗ ਕਰਨੀ, ਸਰਪ੍ਰਾਈਜ਼ ਚੈਕਿੰਗ ਕਰਨੀ, ਜਿਹੜਾ ਕੋਈ ਸ਼ੱਕੀ ਮਿਲਦਾ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਨੀ, ਤਾਂ ਕਿ ਜਿਹੜਾ ਸ਼ਰਾਰਤੀ ਬੰਦਾ ਉਹਨੂੰ ਨੱਥ ਪਾਈ ਜਾ ਸਕੇ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਨਾ ਦੇ ਸਕੇ ਜੀ।
ਸਰ, ਗੱਲ ਕੀਤੀ ਜਾਵੇ ਜਿਸ ਤਰ੍ਹਾਂ 15 ਅਗਸਤ ਨੂੰ, ਉਸ ਨੂੰ ਤੁਸੀਂ ਸਰਚ ਅਭਿਆਨ ਲਗਾਤਾਰ ਚੱਲ ਰਿਹਾ, ਕੋਈ ਸਪੈਸ਼ਲ ਜਗ੍ਹਾ ਵੀ ਜਿਹੜੀਆਂ ਹੈਗੀਆਂ ਤੁਹਾਡੇ ਵੱਲੋਂ ਨਿਸ਼ਚਿਤ ਕੀਤੀਆਂ ਹੈਗੀਆਂ ਜਿਨ੍ਹਾਂ ਨੂੰ ਸਰਚ ਅਭਿਆਨ ਚੱਲ ਰਿਹਾ?
ਤਾਂ ਦੇਖੋ, ਜਿੱਥੇ ਪਬਲਿਕ ਦੀ ਜ਼ਿਆਦਾ ਫੁੱਟਫਾਲ ਹੁੰਦੀ ਹੈ, ਜਿੱਦਾਂ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ ਜਾਂ ਜਿਹੜੇ ਮਾਰਕੀਟ ਪਲੇਸਸ ਨੇ, ਜਿੱਥੇ ਧੋਬੀ ਬਾਜ਼ਾਰ, ਸਦਰ ਬਾਜ਼ਾਰ, ਉਹਨਾਂ ਏਰੀਆਜ਼ ਦੀ ਜਿਹੜੀ ਹੈਗੀ ਸਾਡੇ ਵੱਲੋਂ ਚੈਕਿੰਗ ਅਭਿਆਨ ਜਿਹੜਾ ਹੈਗਾ ਚਲਾਇਆ ਜਾ ਰਿਹਾ। ਇਸ ਦੇ ਨਾਲ ਹੀ ਸਾਡੇ ਵੱਲੋਂ ਸ਼ਿਫਟਿੰਗ ਨਾਕਾਬੰਦੀ, ਜਿਵੇਂ evening time, morning time, afternoon time, ਅਲੱਗ-ਅਲੱਗ ਫੁੱਟ ਪੈਟਰੋਲਿੰਗ, ਅਲੱਗ-ਅਲੱਗ ਸਰਪ੍ਰਾਈਜ਼ ਚੈਕਿੰਗ ਰਾਹੀਂ ਅਸੀਂ ਜਿਹੜੀ ਹੈਗੀ ਇਹਨਾਂ ਚੀਜ਼ਾਂ ਨੂੰ ਕਵਰ ਕਰ ਰਹੇ ਹਾਂ। ਅੱਜ ਅਸੀਂ ਮਾਰਨਿੰਗ ਵੀ ਸਿਟੀ 1, ਸਿਟੀ 2, ਸ਼ਹਿਰ ਦੇ ਪੰਜੋ ਐਸਐਚਓ ਸਾਹਿਬਾਨ, ਸੀਆਈਏ ਇੰਚਾਰਜ 1, ਸੀਆਈਏ ਇੰਚਾਰਜ 2, ਸਾਡੀ ਸਾਰੀ ਟੀਮ ਨੇ ਜਿਹੜੀ ਜੇਲ੍ਹ ਦੀ ਜਿਹੜੀ ਸਰਪ੍ਰਾਈਜ਼ ਚੈਕਿੰਗ ਵੀ ਕੀਤੀ ਸੀਗੀ।
ਸਰ, ਉੱਥੋਂ ਬਰਾਮਦ ਹੋਇਆ ਕੁਛ ਜੇਲ੍ਹ?
ਹਾਂ, ਕੁਛ ਜਿਹੜੀ ਹੈਗੀ ਹੈ ਚੀਜ਼ਾਂ ਸ਼ੱਕੀ ਸਾਨੂੰ ਜਿਹੜੀ ਮਿਲੀਆਂ ਸੀਗੀਆਂ, ਉਹ ਅਸੀਂ ਉਹਨੂੰ ਕਬਜ਼ਾ ਪੁਲਿਸ ਦੇ ਵਿੱਚ ਲੈ ਕੇ ਅੱਗੇ ਕਾਰਵਾਈ ਕਰ ਰਹੇ ਹਾਂ।
ਸਰ, ਜਿਵੇਂ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਕੋਈ ਸਮਾਨ ਰੱਖ ਜਾਂਦਾ ਕਿਸੇ ਜਗ੍ਹਾ ਤੇ, ਕੀ ਛੇੜਛਾੜ
ਦੇਖੋ, ਜਿੱਥੇ ਵੀ ਕੋਈ ਇਦਾਂ ਦੀ ਕੋਈ ਲਵਾਰਸ ਵਸਤੂ ਮਿਲਦੀ ਹੈ, ਡੈਫੀਨੇਟਲੀ ਉਹਨੂੰ ਆਪ ਜਿਹੜਾ ਹੈਗਾ ਚੈੱਕ ਕਰਨ ਦੀ ਬਜਾਏ ਸੰਬੰਧਿਤ ਜਿਹੜੇ ਪੁਲਿਸ ਨੂੰ ਤੁਸੀਂ ਇਨਫੋਰਮ ਕਰਨਾ ਚਾਹੀਦਾ ਹੈ, ਕਿਉਂਕਿ ਇਹਨਾਂ ਜਿਹੜੇ ਜਿੱਥੇ ਭੀੜ ਭਾੜ ਜ਼ਿਆਦਾ ਹੁੰਦੀ ਹੈ ਪਬਲਿਕ ਏਰੀਆਜ਼ ਦੇ ਵਿੱਚ, ਕੋਈ ਵੀ ਬੰਦਾ ਕਿਸੇ ਟਾਈਮ ਵੀ ਸ਼ਰਾਰਤ ਕਰ ਸਕਦਾ ਹੈ। ਸਾਡਾ ਮੇਨ ਮਕਸਦ ਇਹੀ ਹੈ ਵੀ ਜਿਹੜਾ ਬੰਦਾ ਸ਼ਰਾਰਤੀ ਬੰਦਾ, ਉਹਨੂੰ ਪਹਿਲਾਂ ਹੀ ਅਸੀਂ ਕੰਟਰੋਲ ਕਰ ਲਈਏ, ਨੱਥ ਪਾ ਲਈਏ। ਇਸੇ ਕਰਕੇ ਅਸੀਂ ਜਿਹੜੇ ਵਾਰ-ਵਾਰ ਜਿਹੜੇ ਹੈਗੇ ਸਰਚ ਆਪਰੇਸ਼ਨ ਅਲੱਗ-ਅਲੱਗ ਜਗ੍ਹਾ ਦੇ ਉੱਪਰ ਅਲੱਗ-ਅਲੱਗ ਟਾਈਮ ਤੇ ਚਲਾ ਰਹੇ ਹਾਂ।